ਅੱਜ ਜੀ ਪਹਿਲਾਂ ਤਾਂ ਸਾਰਿਆਂ ਦਾ ਨਰੇਗਾ ਵਾਲਿਆਂ ਦਾ ਵੀ ਸਨਮਾਨ ਕੀਤਾ ਗਿਆ ਜੀ, ਵੀ ਸਫਾਈ ਬਹੁਤ ਵਧੀਆ ਕਰੀ, ਪਿੱਛੇ ਵੀ ਕਰਿਆ, ਹੁਣ ਵੀ ਵੀ ਸਾਡੇ ਨਾਲ ਸਹਿਯੋਗ ਦੇਣਗੇ ਜੀ ਸਾਰਾ ਸਾਲ। ਬਾਕੀ ਜੀ ਹੋਰ ਜਿਹੜਾ ਵੀ ਕੋਈ ਹੋਊਗਾ ਕੰਮਕਾਰ ਨਾਲ ਸਹਿਯੋਗ ਦੇਣਗੇ, ਨਾਲ ਕੰਮਕਾਰ ਕਰਨਗੇ ਜੀ। ਪਿੰਡ 'ਚ ਸਫਾਈ ਵੀ ਕੋਈ ਵੀ ਕ- ਕਹਿਣਗੇ ਜੀ, ਜਿਹੜਾ ਕੰਮ ਕਹਿਣਗੇ ਉਹੀ ਕਰਾਵਾਂਗੇ ਜੀ।
ਠੀਕ ਹੈ ਜੀ।
ਹੋਊਗਾ ਜੀ। ਹਾਂ ਜੀ, ਪਿੰਡ ਦੇ ਸਹਿਯੋਗ ਨਾਲ ਹੀ ਹੋਊਗਾ ਜੀ।
ਅੱਜ ਸਾਰਿਆਂ ਨੂੰ ਪਹਿਲਾਂ ਤਾਂ ਅਸੀਂ ਨੇ ਜੋ ਤੇਰਾਂ ਤਰੀਕ ਮਹੀਨੇ ਦੀ ਰੱਖੀ ਆ ਵੀ ਹਰੇਕ ਮਹੀਨੇ ਅਸੀਂ ਤੇਰਾਂ ਤਰੀਕ ਨੂੰ ਇੱਥੇ ਮੀਟਿੰਗ ਪੰਚਾਇਤ ਦੀ ਹੋਇਆ ਕਰੂਗੀ। ਪਿੰਡ ਦੇ ਕੋਈ ਸੁਝਾਅ ਨੇ ਕਿਸੇ ਵੀ ਵਿਅਕਤੀ ਦੇ ਜਾਂ ਕੋਈ ਸ਼ਿਕਾਇਤ ਹੈ, ਉਹ ਇੱਥੇ ਸਰਪੰਚ ਔਰ ਸਾਰੇ ਮੈਂਬਰ ਸਾਹਿਬਾਨ ਉਰੇ ਹਾਜ਼ਰ ਹੋਇਆ ਕਰਨਗੇ ਤੇਰਾਂ ਤਰੀਕ ਨੂੰ। ਉਹਦੀ ਅੱਜ ਪਹਿਲੀ ਸਾਲ ਦੀ ਪਹਿਲੀ ਦਰ ਅੱਜ ਮੀਟਿੰਗ ਸੀ ਅਤੇ ਅੱਜ ਅਸੀਂ ਇੱਕ ਜੋ ਮੁੱਖ ਸਾਡਾ ਮਕਸਦ ਸੀ ਵੀ ਜੋ ਅੱਜ ਤੱਕ ਸਾਡੇ ਪਿੰਡ ਦੀ ਜਿੰਨੀ ਵੀ ਡਿਵੈਲਪਮੈਂਟ ਹੋਈ ਆ ਜਾਂ ਜਿੰਨੀ ਸਫਾਈ ਹੋਈ ਆ, ਜਿੰਨਾ ਸਾਡਾ ਪਿੰਡ ਨੂੰ ਸੁੰਦਰਤਾ ਵਿੱਚ ਦੇਖਣ ਨੂੰ ਸਾਡਾ ਪਿੰਡ ਦਿਖ ਰਿਹਾ ਆ, ਉਹਦੇ ਵਿੱਚ ਸਾਡੀਆਂ ਨਰੇਗਾ ਵਾਲੀਆਂ ਬੀਬੀਆਂ ਦਾ ਬਹੁਤ ਜ਼ਿਆਦਾ ਸਹਿਯੋਗ ਆ। ਉਹਨਾਂ ਦਾ ਅਸੀਂ ਧੰਨਵਾਦ ਕੀਤਾ ਹੈ। ਅੱਜ ਸਰੋਪਾ ਉਹਦੀ ਬਖਸ਼ਿਸ਼ ਦੇ ਕੇ ਉਹਨਾਂ ਨੂੰ ਉਹਨਾਂ ਦਾ ਧੰਨਵਾਦ ਕੀਤਾ ਹੈ ਅਤੇ ਅਸੀਂ ਉਹਨਾਂ ਤੋਂ ਆਸ ਕੀਤੀ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਬੇਨਤੀ ਕੀਤੀ ਆ ਵੀ ਜਿੰਨੀ ਡਿਵੈਲਪਮੈਂਟ ਪਿੰਡ ਦੀ ਹੋ ਸਕੂਗੀ ਤੁਸੀਂ ਉਹਦੇ ਵਿੱਚ ਵੱਧ ਚੜ੍ਹ ਕੇ ਆਪਦਾ ਯੋਗਦਾਨ ਪਾਉਣਾ ਹੈ ਅਤੇ ਪੰਜਾਬ ਦੇ ਸ ਨੰਬਰ ਇੱਕ 'ਤੇ ਲੈ ਕੇ ਆਉਣ ਨੂੰ ਅਸੀਂ ਪਿੰਡ ਨੂੰ ਆਪਦਾ ਸਹਿਯੋਗ ਪਾਵਾਂਗੇ। ਅਤੇ ਇੱਕ ਅਸੀਂ ਅੱਜ ਵਾਅਦਾ ਕੀਤਾ ਸੀ ਪਿੰਡ ਵਾਲਿਆਂ ਨਾਲ ਵੀ ਇੱਕ ਸੁਝਾਅ ਬਾਕਸ ਜਾਂ ਸ਼ਿਕਾਇਤ ਬਾਕਸ ਦੇ ਰੂਪ ਦੇ ਵਿੱਚ ਇੱਕ ਬਕਸਾ ਲਾਇਆ ਜਾਵੇਗਾ ਪਿੰਡ ਦੀ ਸੱਥ ਦੇ ਵਿੱਚ, ਉਹ ਉਹਦਾ ਅਸੀਂ ਅੱਜ ਪਹਿਲਾ ਦਿਨ ਅਸੀਂ ਉਹਦੀ ਸ਼ੁਰੂਆਤ ਕਰਨ ਲੱਗੇ ਹਾਂ। ਅਤੇ ਅਸੀਂ ਜ ਪਿੰਡ ਵਾਸੀਆਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਜੇ ਕਿਸੇ ਵੀ ਪਿੰਡ ਦਾ ਕੋਈ ਮਕਸ ਮਸਲਾ ਹੈ ਜਾਂ ਕਿਸੇ ਦੀ ਸ਼ਿਕਾਇਤ ਹੈ ਜਾਂ ਸੁਝਾਅ ਹੈ, ਉਹ ਸਾਨੂੰ ਇੱਥੇ ਆ ਕੇ ਜ਼ਰੂਰ ਦੱਸਣ ਅਤੇ ਆਪਸੀ ਭਾਈਚਾਰੇ ਦੀ ਅਸੀਂ ਬੇਨਤੀ ਕਰਦੇ ਹਾਂ ਵੀ ਆਪਸੀ ਭਾਈਚਾਰਾ ਬਣਾ ਕੇ ਰੱਖਣਾ ਆ। ਕਿਸੇ ਨੇ ਕੋਈ ਥਾਣੇ ਕਚਹਿਰੀਆਂ ਹੋਣ ਦੀ ਲੋੜ ਨਹੀਂ ਹੈਗੀ। ਜੇ ਆਪਾਂ ਉੱਥੇ ਜਾਂਦੇ ਹਾਂ ਤਾਂ ਉਹਦੇ ਵਿੱਚ ਆਪਣਾ ਭਾਈਚਾਰਾ ਖਤਮ ਹੁੰਦਾ ਹੈ, ਤਾਂ ਉਹਨੂੰ ਅਸੀਂ ਇੱਥੇ ਸੁਲਝਾਉਣ ਦੀ, ਸੌਟ ਆਊਟ ਕਰਨ ਦੀ ਇੱਕ ਕਮੇਟੀ ਵੀ ਬਣਾਉਣ ਜਾ ਰਹੇ ਹਾਂ ਵੀ ਉਹ ਸੁਝਾਅ ਜੋ ਸਿਆਣੇ ਬੰਦਿਆਂ ਦੇ ਹੋਇਆ ਕਰਨਗੇ, ਉਹ ਆਪਦੇ ਇੱਥੇ ਬੈਠ ਕੇ ਆਪਦੇ ਦੱਸਣਗੇ ਅਤੇ ਉਹਨੂੰ ਸੋਲਵ ਆਊਟ ਕੀਤਾ ਜਾਊਗਾ। ਅਤੇ ਅਸੀਂ ਮੁੱਖ ਸਾਡਾ ਏਜੰਡਾ ਹਮੇਸ਼ਾ ਹੀ ਹਰੇਕ ਪਿੰਡ ਦਾ ਅਤੇ ਹਰੇਕ ਸ਼ਹਿਰ ਦਾ ਰਿਹਾ, ਆਪਣੇ ਪੰਜਾਬ ਦਾ ਖਾਸ ਕਰਕੇ, ਵੀ ਨਸ਼ਿਆਂ ਤੋਂ ਮੁਕਤ ਕਿਸ ਤਰ੍ਹਾਂ ਹੋ ਸਕਦਾ ਆ। ਅਸੀਂ ਉਸ ਦੇ ਪ੍ਰਤੀ ਅੱਜ ਪਿੰਡ ਦੇ ਹਰ ਇੱਕ ਮੋੜ ਦੇ ਉੱਤੇ ਬੈਨਰ ਲਾਉਣ ਜਾ ਰਹੇ ਹਾਂ, ਅਵੇਅਰ ਕਰਨ ਜਾ ਰਹੇ ਹਾਂ ਵੀ ਨਸ਼ਾ ਤਿਆਗੋ ਅਤੇ ਪੰਜਾਬ ਬਚਾਓ। ਉਹਦਾ ਅਸੀਂ ਏਜੰਡੇ ਦਾ ਨਾਮ ਅਸੀਂ ਮੁੱਖ ਰੱਖਣ ਜਾ ਰਹੇ ਹਾਂ ਵੀ ਨਸ਼ਾ ਤਿਆਗੋ ਅਤੇ ਪੰਜਾਬ ਬਚਾਓ ਅਤੇ ਜਵਾਨੀ ਬਚਾਓ।
ਅਤੇ ਉਸ ਦੇ ਅਧੀਨ ਅਸੀਂ ਸਾਰੇ ਪਿੰਡ ਨੌਜਵਾਨਾਂ ਨੂੰ ਜਾਗਰੂਕ ਕਰਾਂਗੇ ਅਤੇ ਅਸੀਂ ਹਰੇਕ ਮੋੜ ਦੇ ਉੱਤੇ ਉਸਦਾ ਬੈਨਰ ਲਾ ਕੇ ਅਤੇ ਪਿੰਡ ਵਾਲਿਆਂ ਨੂੰ ਇਹੀ ਬੇਨਤੀ ਕਰਾਂਗੇ, ਜੇ ਕਿਸੇ ਦਾ ਧੀ ਪੁੱਤ ਨਸ਼ੇ ਵੱਲ ਦੀ ਇਸ ਦਲਦਲ ਦੇ ਵਿੱਚ, ਮਾੜੀ ਦਲਦਲ ਦੇ ਵਿੱਚ ਧੱਸ ਚੁੱਕਿਆ ਤਾਂ ਉਹ ਪੰਚਾਇਤ ਦੇ ਸਹਿਯੋਗ ਨਾਲ ਜੋ ਸਰਕਾਰ ਦੀਆਂ ਪਲੈਨਿੰਗਾਂ ਨੇ ਉਹਦੇ ਅਧੀਨ ਅਸੀਂ ਉਸ ਦਾ ਨਸ਼ਾ ਛੁਡਾਉਣ ਦੇ ਵਿੱਚ ਸਹਿਯੋਗ ਕਰ ਸਕੀਏ। ਅਤੇ ਜੋ ਨਸ਼ਾ ਤਸਕਰ ਨੇ ਉਹਨਾਂ ਨੂੰ ਅਸੀਂ ਸਖਤ ਚੇਤਾਵਨੀ ਦੇਣ ਜਾ ਰਹੇ ਹਾਂ ਵੀ ਇਸ ਪਿੰਡ ਦੇ ਵੱਲ ਆਪਦਾ ਆਉਣ ਦੀ ਗੱਲ ਤਾਂ ਦੂਰ, ਆਪਦੀ ਜ਼ਬਾਨ ਦੇ ਉੱਤੇ ਨਾਮ ਵੀ ਨਾ ਲੈ ਕੇ ਆਇਓ ਵੀ ਇਸ ਪਿੰਡ ਦੇ ਵਿੱਚ ਦੇ ਤਰਫ ਅਸੀਂ ਦੇਖਣਾ ਆ, ਕਿਉਂਕਿ ਸਾਡੇ ਪਿੰਡ ਦੇ ਨੇੜੇ ਜੰਗਲਾਤ ਦਾ ਏਰੀਆ ਹੋਣ ਕਰਕੇ, ਨਹਿਰ ਦੇ ਏਰੀਆ ਹੋਣ ਕਰਕੇ ਨਹਿਰ ਦੇ ਉੱਪਰ ਬਹੁਤ ਜ਼ਿਆਦਾ ਨਸ਼ੇ ਦੀ ਤਸਕਰੀ ਹੋ ਰਹੀ ਹੈ। ਅਸੀਂ ਪੰਚਾਇਤ ਵੱਲੋਂ ਵੀ ਅੱਜ ਕੱਲ੍ਹ ਦੇ ਵਿੱਚ ਥਾਣੇ ਨੂੰ ਇਤਲਾਹ ਦੇਣ ਜਾ ਰਹੇ ਹਾਂ, ਬੇਨਤੀ ਕਰਨ ਜਾ ਰਹੇ ਹਾਂ ਉਹਨਾਂ ਨੂੰ ਵੀ ਸਾਡੇ ਇੱਥੇ ਕੜੀ ਨਿਗਰਾਨੀ ਰੱਖੀ ਜਾਵੇ ਵੀ ਜੋ ਨਸ਼ਾ ਤਸਕਰ ਨੇ ਉਹਨਾਂ ਨੂੰ ਕਿਵੇਂ ਨਾ ਕਿਵੇਂ ਨੱਥ ਪਾਈ ਜਾਵੇ ਅਤੇ ਜੋ ਪਿੰਡ ਵਾਲਾ ਜਾਂ ਕੋਈ ਬਾਹਰਲਾ ਵਿਅਕਤੀ ਆ ਕੇ ਇੱਥੇ ਨਸ਼ੇ ਵਾਲੇ ਨੂੰ ਸਪੋਰਟ ਕਰੂਗਾ ਉਹਨੂੰ ਇੱਕ ਲੱਖ ਰੁਪਈਆ ਜੁਰਮਾਨਾ ਅਸੀਂ ਰੱਖਿਆ ਆ ਵੀ ਜੇ ਕੋਈ ਪਿੰਡ ਵਾਲੇ ਨੂੰ ਛੁਡਾਉਣ ਜਾਂਦਾ ਜਾਂ ਉਸਦੀ ਮਦਦ ਕਰਦਾ ਉਸ ਨੂੰ ਇੱਕ ਲੱਖ ਰੁਪਈਆ ਜੁਰਮਾਨਾ ਪੰਚਾਇਤ ਵੱਲੋਂ ਆ। ਅਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਜਿੰਨਾ ਹੋ ਸਕਦਾ ਹੈ ਪਿੰਡ ਨਿਵਾਸੀ ਅਤੇ ਪੰਚਾਇਤ ਅਤੇ ਨਰੇਗਾ ਵਾਲੀ ਜਿੰਨੀ ਵੀ ਆਪਣੇ ਵਰਕਰ ਸਾਹਿਬਾਨ ਨੇ ਜਾਂ ਸਾਡੇ ਮੇਟ ਨੇ, ਮੇਟ ਹੈ ਬੀਬੀ, ਬੇਨਤੀ ਕਰ ਰਹੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਆਪਣੇ ਪਿੰਡ ਨੂੰ ਖੂਬਸੂਰਤ ਦਿੱਖ ਦੇ ਸਕੀਏ।
ਪਿੰਡ ਦੀ ਨੌਜਵਾਨੀ ਵਾਸਤੇ ਕੀ ਕਾਰਜ ਕਰ ਰਹੇ?
ਪਿੰਡ ਦੀ ਨੌਜਵਾਨੀ ਵਾਸਤੇ ਅਸੀਂ ਸਾਰਿਆਂ ਨੂੰ ਪਹਿਲਾਂ ਤਾਂ ਸਾਡਾ ਇਹੀ ਫਰਜ਼ ਫਰਜ਼ ਬਣਦਾ ਵੀ ਅਸੀਂ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖ ਕੇ ਇੱਕ ਪਲੇਗਰਾਊਂਡ ਜਾਂ ਸਟੇਡੀਅਮ ਦਾ ਪਲਾਨ ਬਣਾ ਰਹੇ ਹਾਂ ਵੀ ਅਸੀਂ ਆਉਣ ਵਾਲੀ ਜੋ ਸਮਾਂ ਹੈ ਉਸ ਦੇ ਵਿੱਚ ਇੱਕ ਸਟੇਡੀਅਮ ਲੈ ਕੇ ਆ ਸਕੀਏ ਪਿੰਡ ਦੇ ਵਿੱਚ। ਅਤੇ ਇੱਕ ਡਿਸਪੈਂਸਰੀ ਦਾ ਸਾਡਾ ਜ਼ਰੂਰ ਬਣਿਆ ਹੋਇਆ ਵੀ ਅਸੀਂ ਡਿਸਪੈਂਸਰੀ ਪਿੰਡ ਦੇ ਵਿੱਚ ਸਾਡੇ ਪਿੰਡ ਤੋਂ ਜਾਂ ਪਿਛਲੇ ਪਿੰਡ ਜਾਂ ਸਾਡੇ ਜਿੰਨੇ ਪੈਂਦੇ ਨੇ ਵੀ ਉਹਨਾਂ ਨੂੰ ਕੋਈ ਮੈਡੀਕਲ ਸਹੂਲਤ ਨਹੀਂ ਮਿਲ ਸਕਦੀ, ਜਿਸ ਦੇ ਕਾਰਨ ਬਹੁਤ ਜ਼ਿਆਦਾ ਨੁਕਸਾਨ ਹੁੰਦੇ ਨੇ। ਵੀ ਸਾਡੇ ਪਿੰਡ ਕੋਲੇ ਜਗ੍ਹਾ ਹੈਗੀ ਆ, ਸਾਰੇ ਸੋਰਸਿਸ ਹੈਗੇ ਨੇ, ਅਸੀਂ ਪੰਚਾਇਤ ਸਲਾਹ ਸਲਾਹ ਮਸ਼ਵਰਾ ਕਰਕੇ ਉੱਥੇ ਉਹ ਜਗ੍ਹਾ ਵੀ ਪ੍ਰੋਵਾਈਡ ਕਰਾਵੇਗੀ। ਉਹ ਅਸੀਂ ਮਹਿਕਮੇ ਨਾਲ ਬੇਨਤੀ ਕਰਕੇ ਇੱਥੇ ਡਿਸਪੈਂਸਰੀ ਦਾ ਜ਼ਰੂਰ ਅਸੀਂ ਇੱਕ ਕਰਾਂਗੇ ਵੀ ਬੰਦਿਆਂ ਦੀ ਡਿਸਪੈਂਸਰੀ ਇੱਥੇ ਜ਼ਰੂਰ ਖੋਲ੍ਹੀ ਜਾਵੇ।
ਅਸੀਂ ਪੰਜਾਬ ਵਾਸੀਆਂ ਨੂੰ ਇਹੀ ਕਹਿੰਦੇ ਹਾਂ ਕਿ ਜਿਹੜੀਆਂ ਨਵੀਆਂ ਪੰਚਾਇਤਾਂ ਬਣੀਆਂ ਨੇ, ਯੰਗ ਮੁੰਡੇ ਅੱਜ ਕੱਲ੍ਹ ਜਿਹੜੇ ਹੈਗੇ ਨੇ ਸਾਰੇ ਨੌਜਵਾਨ ਬਣੇ ਨੇ, ਇਹ ਸਾਰੇ ਹੀ ਰਲ ਮਿਲ ਕੇ ਪੰਜਾਬ ਦੀ ਦਸ਼ਾ ਸੁਧਾਰਨ ਲੱਗੇ ਹੋਏ ਹਨ। ਜਿੱਦਾਂ ਹੀ ਆਪਾਂ ਨੂੰ ਧਰਮਿੰਦਰ ਜੀ ਨੇ ਪਹਿਲਾਂ ਵੀ ਕਿਹਾ ਵੀ ਅਸੀਂ ਸਾਰਿਆਂ ਨਾਲੋਂ ਵੱਡਾ ਮੁੱਖ ਮੁੱਦਾ ਤਾਂ ਨਸ਼ੇ ਦਾ। ਜੇ ਆਪਣੇ ਕੋਲ ਜਵਾਨੀ ਰਹੂਗੀ, ਆਪਾਂ ਆਪ ਰਹਾਂਗੇ ਤਾਂ ਹੀ ਆਪਣਾ ਕੋਈ ਕੰਮ ਕਾਰਜ ਹੋਊਗਾ, ਉਹੀ ਸੋਹਣਾ ਲੱਗੇਗਾ। ਕੋਠੀਆਂ ਕਾਰਾਂ ਵੀ ਆਪਾਂ ਨੂੰ ਸੋਹਣੇ ਨਹੀਂ ਲੱਗਣਗੇ ਜੇ ਘਰ ਬੱਚੇ ਨਹੀਂ ਹੋਣਗੇ। ਮੇਨ ਮੁੱਦਾ ਅੱਜ ਜੇ ਨਸ਼ਿਆਂ ਤੋਂ ਬਚਾਇਆ ਜਾਵੇ ਜਵਾਨੀ ਨੂੰ ਤਾਂ ਹੀ ਆਪਾਂ ਹੱਸਦਾ ਵੱਸਦਾ ਪੰਜਾਬ ਰਹਿ ਸਕਦਾ, ਨਹੀਂ ਤਾਂ ਇੱਥੇ ਆਪਾਂ ਗਲੀਆਂ ਨਾਲੀਆਂ ਜਾਂ ਹੋਰ ਜਿੰਨੇ ਵੀ ਆਪਾਂ ਕੋਈ ਕਾਰਜ ਨੇ, ਕੋਠੀਆਂ ਕਾਰਾਂ ਬਣਾਉਣੇ, ਇਹ ਆਪਣੇ ਵਾਸਤੇ ਕੋਈ ਚੰਗੀ ਗੱਲ ਤਾਂ ਰਹਿ ਨਹੀਂ ਜਾਣੀ ਜੇ ਆਪਣੇ ਬੱਚੇ ਨਹੀਂ ਰਹਿਣਗੇ ਆਪਣੇ ਕੋਲ। ਕੁਝ ਬੱਚੇ ਆਪਣੇ ਸਾਰੇ ਬਾਹਰ ਚਲੇ ਗਏ, ਜਿਹੜੇ ਰਹਿੰਦੇ ਨੇ ਉਹ ਨਸ਼ਿਆਂ 'ਤੇ ਲੱਗ ਚੁੱਕੇ ਹਨ। ਪੰਜਾਬ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ। ਇਸ ਕਰਕੇ ਅਸੀਂ ਸਾਰੀਆਂ ਪੰਚਾਇਤਾਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਕੇ ਸਾਰਿਆਂ ਨੂੰ ਪਹਿਲਾਂ ਜੋ ਵੱਡਾ ਕੋਹੜ ਹੈ ਉਹ ਸਾਰਿਆਂ ਨੂੰ ਵੱਡਾ ਕੋਹੜ ਨਸ਼ੇ ਦਾ ਹੈ, ਉਸ ਨੂੰ ਸਾਰਿਆਂ ਨੂੰ ਰਲ ਮਿਲ ਕੇ ਹੰਭੜਾ ਮਾਰ ਕੇ ਨਸ਼ੇ ਦਾ ਖਾਤਮਾ ਕਰਨਾ ਚਾਹੀਦਾ ਹੈ।
ਉਸ ਤੋਂ ਬਾਅਦ ਜੋ ਪਿੰਡ ਦੇ ਮੁੱਦਾ ਮੁੱਖ ਪਿੰਡ ਦੇ ਜਿਹੜੇ ਵੀ ਮੁੱਖ ਮੁੱਦੇ ਹਨ, ਉਹ ਪੰਚਾਇਤਾਂ ਨੂੰ ਪਤਾ ਹੈ ਆਪਣੇ ਪਿੰਡ ਦੇ ਵਿੱਚ ਜਿਹੜੇ ਜਿਹੜੇ ਕਾਰਜ ਕਰਨੇ ਹਨ। ਅਸੀਂ ਪੂਰੇ ਦਾ ਪੂਰਾ ਸਹਿਯੋਗ ਦੇਵਾਂਗੇ ਸਾਰੇ ਪੰਚਾਇਤਾਂ ਨੂੰ, ਜਿੱਥੇ ਜਿੱਥੇ ਵੀ ਸਾਡੀ ਡਿਊਟੀ ਲੱਗੂਗੀ ਅਸੀਂ ਸਾਰੇ ਕੰਮ ਉਤਸ਼ਾਹ ਦੇ ਨਾਲ ਕਰਾਂਗੇ। ਅਸੀਂ ਵੱਧ ਚੜ੍ਹ ਕੇ ਸਾਰੇ ਪੰਚਾਇਤਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਪਿੰਡਾਂ ਦੀ ਸਾਫ਼ ਸਫਾਈ ਅਤੇ ਵੱਧ ਤੋਂ ਵੱਧ ਪੂਰਾ ਕੰਮ ਕਰਾਉਣ ਦੀ ਆਪਣੀ ਕੋਸ਼ਿਸ਼ ਕਰਾਂਗੇ ਜੀ।